ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਗਵਾੜਾ ਦੇ ਨਜ਼ਦੀਕੀ ਪਿੰਡ ਉੱਚਾ ਪਿੰਡ ਕੋਲ ਬਾਈਕ ਸਵਾਰ ਨੌਜਵਾਨ ਨੂੰ ਦੋ ਵਿਅਕਤੀਆਂ ਨੇ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ, ਜਿਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਪਹਿਚਾਣ ਰਵੀ ਪੁੱਤਰ ਹੰਸਰਾਜ ਵਾਸੀ ਜਗਪਾਲਪੁਰ ਵਜੋਂ ਹੋਈ ਹੈ। ਐਸਐਸਪੀ ਕਪੂਰਥਲਾ ਦੇ ਨਿਰਦੇਸ਼ਾਂ ਤੇ ਮੁਖਬਰ ਦੀ ਸੂਚਨਾ ਤੇ ਐਸਪੀ ਫਗਵਾੜਾ ਨੇ ਇਸ ਮਾਮਲੇ ਦੀ ਜਾਂਚ ਲਈ C I A staff incharge sub inspector Bismin Singh ਅਤੇ ਰਾਵਲਪਿੰਡੀ ਦੇ ਇੰਚਾਰਜ ਮਨਜੀਤ ਸਿੰਘ ਨੂੰ ਨਿਯੁਕਤ ਕੀਤਾ ਤੇ ਰਵੀ ਪੁਲ ਕੋਲੋਂ ਇੱਕ ਦੇਸੀ ਪਿਸਤੌਲ ਬਰਾਮਦ ਹੋ ਸਕਦਾ ਹੈ। ਡੇਰਾ ਬਾਬਾ ਚਰਨਦਾਸ ਉਦਾਸੀਨ ਪਿੰਡ ਖੇੜਾ ਬੇਟ ਵਿਖੇ ਸੰਤ ਬਾਬਾ ਚਰਨਦਾਸ ਦੀ ਉਨਾਸੀ ਵਰਸੀ ਦੇ ਸਬੰਧ ਵਿੱਚ ਧਾਰਮਿਕ ਸਮਾਗਮ ਡੇਰਾ ਮੁਖੀ ਸੰਤ ਬਾਬਾ ਮਹਾਤਮਾ ਮੁਨੀ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਤੇ ਲੜੀਵਾਰ ਅੱਸੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਵੀ ਸਜਾਏ ਗਏ, ਜਿਨ੍ਹਾਂ ਵਿੱਚ ਵੱਖ-ਵੱਖ ਰਾਗੀ, ਢਾਡੀ ਅਤੇ ਕਵਿਸ਼ਰੀ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ ਤੇ ਇਹਨਾਂ ਸਮਾਗਮਾਂ ਵਿੱਚ ਉਦਾਸੀਨ ਮਤ ਦੇ ਦੇਸ਼ ਭਰ ਚੋਂ ਸੰਤਾਂ, ਮਹਾਂਪੁਰਸ਼ਾਂ ਅਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਸ਼ਿਰਕਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਿਛਲੇ ਦਿਨਾਂ ਤੋਂ ਬੜੀ ਅਪਾਰ ਕਿਰਪਾ ਦੇ ਨਾਲ ਚੌਵੀ ਤਰੀਕ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀਆਂ ਪ੍ਰਾਰੰਭ ਹੋਈਆਂ ਸਨ, ਜਿਸ ਦੇ ਵਿੱਚ ਲਗਭਗ ਅੱਸੀ ਤੋਂ ਪਚਾਸੀ ਸ੍ਰੀ ਅਖੰਡ ਪਾਠ ਸਾਹਿਬ ਦੇ ਜੋ ਪ੍ਰਾਰੰਭ ਹੋ ਕੇ ਅੱਜ ਭੋਗ ਪਾਏ ਗਏ ਨੇ। ਸੋ ਪਰਮ ਤਪਸਵੀ ਤਪੋਮੂਰਤੀ ਚਰਨਦਾਸ ਜੀ ਮਹਾਰਾਜ ਜੀ ਦੇ ਵਾਰਸ਼ਿਕ ਮਹੋਤਸਵ ਨੂੰ ਮੁੱਖ ਰੱਖਦੇ ਹੋਏ ਅੱਜ ਸੁਬਾਹ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਕੀਤੇ ਗਏ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸ਼੍ਰੀ ਪੰਚਾਇਤੀ ਅਖਾੜਾ ਬੜਾ ਉਦਾਸੀਨ ਦੇ ਮਹੰਤ ਸਾਹਿਬਾਨ ਸ਼੍ਰੀ ਅਦਵੈਤਾਨੰਦ ਜੀ ਮਹਾਰਾਜ ਔਰ ਹੁਸ਼ਿਆਰਪੁਰ ਤੋਂ ਸਾਡੇ ਸ਼੍ਰੀ ਮਹੰਤ ਰਵਿੰਦਰ ਦਾਸ ਜੀ ਮਹਾਰਾਜ ਔਰ ਸਾਡੇ ਗੁਰੂ ਕੇ ਵਾਲੇ ਤੋਂ ਮਹੰਤ ਪਰਮਾਨੰਦ ਜੀ ਔਰ ਸਾਡੇ ਇਲਾਕੇ ਦੇ ਗੁਰੂ ਸਾਹਿਬ ਸਾਹਿਬ ਜੀ ਦੇ ਮੁੱਖ ਸੇਵਾਦਾਰ ਬਾਬਾ ਲੀਡਰ ਸਿੰਘ ਜੀ, ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ ਅਤੇ ਉਦਾਸੀਨ ਭੇਖ ਨਿਹੰਗ ਸਿੰਘ ਜਥੇਬੰਦੀਆਂ ਮਹਾਮੰਡਲੇਸ਼ਵਰ ਸੰਤ ਸਮਾਜ। ਸੋ ਸਾਡੇ ਜੋ ਇੱਥੋਂ ਦੇ ਗੱਦੀ ਨਸ਼ੀਨ ਮੇਰੇ ਛੋਟੇ ਗੁਰੂ ਭਾਈ ਮਹੰਤ ਮਹਾਤਮਾ ਮੁਨੀ ਜੀ ਦੇ ਸੱਦੇ ਤੇ ਸੋ ਪੂਰੇ ਦੇਸ਼ ਭਰ ਚੋਂ ਸੰਤ ਮਹਾਂਪੁਰਸ਼ ਪਹੁੰਚੇ ਸਨ, ਜਿਨ੍ਹਾਂ ਨੇ ਸੰਗਤਾਂ ਨੂੰ ਆਪਣੇ ਮੁਖਾਰਬਿੰਦ ਰਾਹੀਂ ਪਰਮ ਪਿਤਾ ਪਰਮਾਤਮਾ ਦੇ ਨਾਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨਾ ਕੀਤਾ। ਔਰ ਬਾਬਾ ਚਰਨਦਾਸ ਜੀ ਦੇ ਸ਼ਰਧਾਲੂ ਐਨ ਆਰ ਆਈ ਵੀਰ, ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਜੋ ਹਰ ਸਾਲ ਦੀ ਤਰ੍ਹਾਂ ਵਿਸ਼ੇਸ਼ ਤੌਰ ਤੇ ਬਾਬਾ ਜੀ ਦੇ ਇਸ ਮੇਲੇ ਤੇ ਪਹੁੰਚਦੀਆਂ ਨੇ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਵਿਅਕਤੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਤਕਰੀਬਨ ਪੈਂਤੀ ਸਾਲ, ਜੋ ਆਪਣੇ ਘਰ ਦਾ ਗੁਜ਼ਾਰਾ ਮਿਹਨਤ ਮਜ਼ਦੂਰੀ ਕਰਕੇ ਕਰਦਾ ਸੀ, ਜੋ ਘਰੋਂ ਬਾਹਰ ਮਿਹਨਤ ਕਰਨ ਲਈ ਗਿਆ ਸੀ ਤਾਂ ਪਿੰਡ ਦੇ ਹੀ ਸਾਬਕਾ ਸਰਪੰਚ ਵੱਲੋਂ ਇਸ ਤਰ੍ਹਾਂ ਬੁਰੀ ਨਾਲ ਕੁੱਟਮਾਰ ਕੀਤੀ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦੋਂ ਮੀਡੀਆ ਨੇ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਲੁੱਟੀ ਗਈ ਜੋ, ਮੈਂ ਇਹਨਾਂ ਦਾ ਕੀ ਕਰੂੰਗੀ? ਹਾਏ, ਮੈਂ ਉਜੜ ਗਈ ਜੋ। ਹਾਏ ਹਾਏ ਹਾਏ, ਮੈਂ ਨੀ ਜੋਗਾ ਜੋਗੀ ਰਹਿ ਗਈ। ਤੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਘਟਨਾ ਭਾਜੀ, ਘਰੋਂ ਗਿਆ ਚੰਗਾ ਭਲਾ ਗਿਆ ਜੋ, ਕੋਈ ਗੱਲਬਾਤ ਨਹੀਂ ਆ।
ਹਾਂਜੀ।
ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕੁ ਰਾਤ ਸਾਢੇ ਨੌ ਨੌ ਕੁ ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਹ 'ਚ ਹੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਅਨੇਕ
ਕੀ ਨਾਂ ਸੀ ਇਹਨਾਂ ਦਾ?
ਰਣਜੀਤ ਸਿੰਘ।
ਕਿੰਨੀ ਕੁ ਉਮਰ ਸੀ?
ਸੈਂਤੀ ਸਾਲ।
ਮੈਰਿਜ ਇਹਨਾਂ ਦੀ?
ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ।
ਕਿੰਨੇ ਬੱਚੇ ਨੇ?
ਕੁੜੀ ਮੁੰਡਾ ਵੇ।
ਕੀ ਮੰਗ ਕਰਦੇ ਜੀ?
ਹਾਏ।
ਅਗਾਂਹ ਤੱਕ।
ਮੈਂ ਤਾਂ ਕੰਮ ਕਰਦੀ ਜੋ, ਮੈਂ ਸੌ ਰੁਪਈਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਾਲਦੀ।
ਪਤਾ ਲੱਗਦਾ ਸੀ ਕਿ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ ਇਹ?
ਕੁੱਟ ਮਾਰਾ ਵੇ, ਸੱਟਾਂ ਲੱਗੀਆਂ ਆ ਵੇਖੋ, ਆਵੇ ਲੱਗ।
ਇਹ ਮੇਰਾ ਭਰਾ ਹੈ ਛੋਟਾ।
ਕੀ ਘਟਨਾ ਹੋਈ ਸਾਰੀ ਇਹ?
ਘਟਨਾ ਇਹ ਹੋਈ ਆ ਵੀ ਇਹ ਵਿਚਾਰਾ ਨਸ਼ਾ ਪੱਤਾ ਮਾੜਾ ਮੋਟਾ ਕਰਦਾ ਸੀ ਤੇ ਇਹਨੂੰ ਕਿਸੇ ਆਪਣੇ ਗਿ- ਗਿੰਦਰ ਸਰਪੰਚ ਨੇ ਸੱਟਾਂ ਪੇਟਾਂ ਮਾਰੀਆਂ ਵੀ ਮੇਰੀ ਇਹ ਚੋਰੀ ਕਰਨ ਲੱਗਾ ਸੀ ਇਹ, ਤੇ ਕੁੱਟ-ਕੁੱਟ ਕੇ ਤੇ ਇਹਦਾ ਲੱਕ ਤੋੜਤਾ ਵਿਚਾਰੇ ਦਾ ਤੇ ਮੁੜ ਕੇ ਮਾਰ ਕੇ ਤੇ ਇਹਦੇ ਘਰ ਸੁੱਟ ਗਏ।
ਇਹਨੇ ਚੋਰੀ ਕੀਤੀ ਉੱਥੇ ਜਾਂ?
ਚੋਰੀ ਦਾ ਨਹੀਂ ਪਤਾ ਲੱਗਾ ਕੀਤੀ ਕਿ ਨਹੀਂ ਕੀਤੀ, ਚੋਰੀ ਚ ਕਰਨ ਜੋਗਾ ਤਾਂ ਹੈ ਹੀ ਨਹੀਂ ਸੀ ਇਹ।
ਜੀ।
ਹਾਂ,
ਕਿੱਥੋਂ ਦਾ ਵਿਅਕਤੀ ਉਹ ਜਿਹਨੇ ਕੁੱਟਮਾਰ ਕੀਤੀ ਹੈ?
ਅਸੀਂ ਤਾਂ ਖਡੂਰ ਸਾਹਿਬ ਦਾ ਹੀ ਆ।
ਜੀ। ਇਸ ਸੰਬੰਧੀ ਪ੍ਰਸ਼ਾਸਨ ਉੱਚ ਅਧਿਕਾਰੀ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ, ਹੁਣ ਆਏ ਜਿਹੜੇ ਆਏ ਆ।
ਜੀ।
ਹਾਂਜੀ, ਇਹਦਾ ਨਾਂ ਰਣਜੀਤ ਹੀ ਸਾਲਾ।
ਇਹਨਾਂ ਦਾ ਕੀ ਨਾਮ ਸੀ ਜਿਹਨਾਂ ਦੀ ਮੌਤ ਹੋਈ? ਕਿੰਨੀ ਕੁ ਉਮਰ ਸੀ?
ਕਿੰਨੀ ਉਮਰ ਹੋਈ? ਪੈਂਤੀ ਸਾਲ।
ਕੀ ਮੰਗ ਕਰਦੇ ਉੱਚ ਅਧਿਕਾਰੀਆਂ ਕੋਲ?
ਮੰਗ ਅਸੀਂ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚੇ ਆ ਛੋਟੇ, ਵੇਖੋ ਨਿੱਕੇ ਨਿੱਕੇ ਬੱਚੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ of Puran Singh, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ, ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਅ, ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਬਸ ਜੀ, ਇਹਨਾਂ ਨੂੰ ਅ, ਆਪਣਾ ਡੀ ਵੀ ਆਰ ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਜ਼ਿਲ੍ਹਾ ਪਠਾਨਕੋਟ ਤੋਂ ਬਾਅਦ ਹੁਣ ਪੰਜਾਬ ਦੇ ਗੁਆਂਢੀ ਸੂਬੇ JAMMU ਕਸ਼ਮੀਰ ਦੇ ਪਿੰਡ ਕੀੜਿਆਂ ਗੰਡਿਆਲ ਵਿਖੇ ਮੋਟਰਸਾਈਕਲ ਤੇ ਦੋ ਸ਼ੱਕੀ ਵੇਖੇ ਜਾਣ ਦੀ ਖਬਰ ਸਾਹਮਣੇ ਆਈ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ। ਇਸ ਸੰਬੰਧੀ ਜਦੋਂ ਪ੍ਰਤੱਖਦਰਸ਼ੀਆਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਬੀਤੀ ਛੇ ਵਜੇ ਦੇ ਕਰੀਬ ਦੋ ਲੋਕੀ ਮੋਟਰਸਾਈਕਲ ਤੇ ਵਿਹਲੇ ਸਨ ਤੇ ਜਿਨ੍ਹਾਂ ਕੋਲ ਵੱਡੇ ਵੱਡੇ ਬੈਗ ਵੀ ਸਨ। ਲੋਕਾਂ ਨੂੰ ਦਿਸਿਆ ਕਿ ਸਾਨੂੰ ਸ਼ੱਕ ਤਾਂ ਹੋਇਆ ਤੇ ਕਿਉਂਕਿ ਇਹਨਾਂ ਪਹਿਲਾਂ ਦੋਹਾਂ ਲੋਕਾਂ ਨੂੰ ਇਲਾਕੇ ਵਿੱਚ ਨਹੀਂ ਕਦੇ ਵੇਖਿਆ ਸੀ।
ਮੇਰਾ ਨਾਮ ਠਾਕੁਰ ਬਿਸ਼ਨ ਸਿੰਘ। ਕੱਲ ਸਰ ਸ਼ਾਮੀ ਸਾਢੇ ਛੇ ਵਜੇ ਦੀ ਗੱਲ ਹੈ। ਇਹ ਤੇ ਢਾਬਾ ਹੈਗਾ, ਇਹ ਰੋਡ ਆਇਆ ਹੈ ਚੌਂਕੀ ਤੋਂ ਆਇਆ ਗੰਡਿਆਲ ਤੋਂ, ਤੇ ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਅਣਪਛਾਤੇ ਬੰਦੇ ਆ। ਉਹਨਾਂ ਨੇ ਬੈਗ ਰੱਖਿਆ ਇੱਕ ਸੈਂਟਰ 'ਚ, ਇੱਕ ਪਿੱਛੇ। ਮੇਰਾ ਇੱਕ ਲੇਬਰ ਦਾ ਬੰਦਾ ਉੱਥੇ ਬੈਠਾ ਸੀ ਤੇ ਇੱਕ ਇੱਥੇ ਢਾਬੇ ਵਾਲੇ ਬੈਠੇ ਸੀ।
ਮੈਂ ਬੈਠਾ
ਇਹਨਾਂ ਉਹ ਬੰਦੇ ਦੇਖੇ ਆ, ਇਹਨਾਂ ਆ ਕੇ ਮੈਨੂੰ ਦੱਸਿਆ ਜੀ ਇੱਦਾਂ ਇੱਧਰ ਨੂੰ ਕੋਈ ਬੰਦੇ ਗਏ ਆ। ਮੈਂ ਦਫ਼ਤਰ ਬੈਠਾ ਸੀ। ਫਿਰ ਉਹਦੇ ਬਾਅਦ ਮਗਰ ਮਗਰ ਪੁਲਿਸ ਚੌਂਕੀ ਤੋਂ ਐਸਆਈ ਹੈ ਤੇ ਕੁਝ ਬੰਦੇ ਹੋਰ ਨਾਲ ਉਹਨਾਂ ਦੇ ਆਏ ਆ ਸਿਵਲ 'ਚ।
ਸਿਵਲ ਚ।
ਉਹਨਾਂ ਆ ਕੇ ਤੇ ਫਿਰ ਸਾਨੂੰ, ਅਸੀਂ ਉਹਨਾਂ ਨੂੰ ਕਿਹਾ ਵੀ ਅੱਗੇ ਨੂੰ ਬੰਦੇ ਗਏ ਆ। ਉਹਨਾਂ ਨੂੰ ਅੱਗੇ ਏਐਸਆਈ ਸਾਹਿਬ ਲੱਭਣ ਚੱਲ ਗਏ ਬੰਦਿਆਂ ਨੂੰ। ਮਗਰੋਂ ਕੁਝ ਬੰਦੇ ਆਏ, ਉਹਨਾਂ ਅਸੀਂ ਫਿਰ ਕੈਮਰੇ 'ਚ ਦੇਖਿਆ ਤੇ ਵਾਕਿਆ ਉਹ ਬੰਦੇ ਮੋਟਰਸਾਈਕਲ ਤੇ ਗਏ ਆ, ਜੋ ਪਹਿਚਾਣ 'ਚ ਨਹੀਂ ਆਉਂਦੇ।
ਇਹ ਏਰੀਆ ਕਿਹੜਾ ਪੈਂਦਾ ਹਿਮਾਚਲ ਦਾ?
ਇਹ ਕੀੜੀਆਂ ਗੜਿਆ।
ਇਹ ਇਹ ਜੇ ਐਂਡ ਕੇ the area ਹੈਗਾ ਜਿੱਥੇ ਕੀੜੀ ਗੰਡਿਆਲ।
वो इधर से ब- दो बंदे गए मोटरसाइकिल ਤੇ ਸਾਢੇ ਛੇ ਵਜੇ। ਉਹ ਬੈਗ ਟੰਗੇ ਸੀ ਦੋ, ਦੋ ਰੱਖੇ ਸੀ ਵੱਡੇ ਵੱਡੇ, ਇੱਕ ਪਿੱਛੇ ਟੰਗਿਆ ਸੀ।
ਫੌਜੀ ਕਲਰ ਦੇ।
ਫੌਜੀ ਕਲਰ ਦੇ ਕੱਪੜੇ ਪਾਏ, ਇੱਕ ਟੋਪੀ ਪਾਈ ਦੀ, ਇੱਕ ਇੱਦਾਂ ਹੀ। और सीधा इधर निकल निकल गए। फिर ਅਸੀਂ ਦੇਖਿਆ ਤਾਂ ਸਾਰੇ ਨੇ बताया, फिर गाड़ी आई पुलिस की, उन्होंने देख के फिर सीधा इधर चले गए।
आपने खुद देखा था उसको?
हाँ जी, हम यहीं पे बैठे थे।
कपड़े कौन से डाले थे उन्होंने?
फौजी रंग के कपड़े थे उनके पास एक।
आर्मी की वर्दी थी या फौजी रंग के कपड़े थे?
नहीं, जैसे वो आज आप इन्होंने डाला है ना साहब ने, उस तरह के वो डाले होते डाले थे।
कहाँ से कहाँ गए वो?
इधर से निकल गए सीधा।
क्रशर से निकल गए?
हाँ जी।
ਸਾਢੇ ਕੁ ਛੇ ਵਜੇ ਨਾਲ ਦੋ ਬੰਦੇ ਮੋਟਰਸਾਈਕਲ ਆਏ ਨੇ ਇੱਧਰੋਂ। ਨੰਬਰ ਪਲੇਟ ਵੀ ਉਹਦੀ ਪਹਿਲੀ ਪੁਰਾਣੀ ਪਲੇਟ ਨਹੀਂ ਜਿਹੜੀ ਇਦਾਂ ਹੁੰਦੀ ਟੁੱਟੀ ਜਿਹੀ, ਉਹ ਪਲੇਟ ਲੱਗੀ ਸੀ। ਇੱਕ ਬੰਦਾ ਦਾੜੀ ਵਾਲਾ, ਗੱਭੇ ਦੋ ਬੈਗ ਰੱਖੇ ਫੌਜੀ ਬੈਗ ਹੀ। ਸਾਨੂੰ ਇੱਕ ਨੇ ਫੌਜੀ ਕਟਿੰਗ ਕਰਾਈ ਦੀ ਪਿਛਲੇ ਬੰਦਾ ਖੜਾ। ਸਾਨੂੰ ਡਾਊਟ ਹੋਇਆ, ਮੈਂ ਯਾਰ ਸਾਡੇ ਇੱਥੇ ਕੋਈ ਗੁੱਜਰਾਂ ਦੇ ਫੌਜੀ ਫਾਜੀ ਦੇ ਕੋਈ ਹੈ ਹੀ ਨਹੀਂ, ਨਾਲੇ ਬੰਦੇ ਉੱਪਰ ਆ। ਸਾਨੂੰ ਮਾੜਾ ਡਾਊਟ ਪਿਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨੇ ਅੱਗੇ ਦੇਖਿਆ, ਉਧਰੋਂ ਚੱਕ ਪਿੱਛੋਂ ਕੋਈ ਗੱਡੀ ਆ ਗਈ ਹੈ ਕੋਈ। ਫਿਰ ਸਿਵਲ ਦੋ ਪੁਲਿਸ ਵਾਲੇ ਸੀ ਤਿੰਨ ਚਾਰ, ਉਹਨੇ ਪੁੱਛਿਆ, ਸਾਨੂੰ ਦੱਸਿਆ ਉਹਨੇ ਵੀ ਇੱਧਰ ਨੂੰ ਗਏ ਥੱਲੇ। ਬਾਅਦ ਵਿੱਚ ਚੈੱਕ ਚੁੱਕ ਕੀਤਾ, ਪਤਾ ਨਹੀਂ ਕੀ ਹੋਇਆ।
ਕਿਸ ਤਰ੍ਹਾਂ ਦਾ ਹੁਲੀਆ, ਕਿਸ ਤਰ੍ਹਾਂ ਦਾ ਸੀਗਾ, ਹਥਿਆਰ ਹਥਿਊਰ ਹੈ ਕੋਈ?
ਨਹੀਂ ਤੇ ਉਹ ਇਹ ਨਹੀਂ ਪਤਾ, ਬੈਗ ਰੱਖੇ ਜਿਹੜੇ ਦੋ ਵੱਡੇ ਵੱਡੇ ਬੈਗ ਰੱਖੇ ਸੈਂਟਰ 'ਚ। ਹੁਣ ਉਹ ਕੀ ਹੈ ਕੀ ਨਹੀਂ, ਕੀ ਕਹਿ ਸਕਦਾ, ਬੰਦੇ ਆਣ ਪਛਾਣੇ।
ਸੀਸੀਟੀਵੀ ਫੁਟੇਜ आई सामने कोई?
ਉਹ ਕੈਮਰੇ 'ਚ ਆ, ਲੇਕਿਨ ਕੈਮਰੇ 'ਚ ਉਹਦੀ ਫੋਟੋ ਕਲੀਅਰ ਨਹੀਂ ਆਉਂਦੀ। ਅਸੀਂ ਜਾਈਏ, ਸਾਡੀ ਫੋਟੋ ਕਲੀਅਰ ਆਉਂਦੀ ਹੈ, ਉਹਦੀ ਫੋਟੋ ਕਲੀਅਰ ਕਿਉਂ ਨਹੀਂ ਆਈ? ਇਹ ਜੀ ਕੋਈ ਨਹੀਂ ਸਾਨੂੰ ਪਤਾ ਲੱਗਾ। ਇੱਕ ਨੇ ਟੋਪੀ ਪਾਈ ਦੀ। ਹੁਣ ਦੇਖੋ, ਕੈਮਰਾ ਦੇਖ ਸਕਦੇ ਤੁਸੀਂ, ਇੱਥੇ ਅਜੇ ਵੀ ਹੈ ਫੋਟੋ, ਸਾਡੇ ਕੋਲ ਮੋਬਾਈਲ 'ਚ ਵੀ ਹੈ, ਲੇਕਿਨ ਜਿੱਲੇ ਉਹ ਲੰਘਦੇ ਨੇ ਉਹਦੀ ਫੋਟੋ ਨਹੀਂ ਆਉਂਦੀ। ਹੋਰ ਕੋਈ ਮੋਟਰਸਾਈਕਲ ਲੰਘੇ, ਫੋਟੋ ਕਲੀਅਰ ਆਉਂਦੀ ਹੈ, ਉਹਨਾਂ ਦੀ ਫੋਟੋ ਕਲੀਅਰ ਨਹੀਂ ਆਈ।
ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਚਵਾੜੀਆਂ ਵਾਲੀ ਵਿਖੇ ਗਰੀਬ ਲੋਕਾਂ ਵਾਸਤੇ ਸਰਕਾਰੀ ਰਾਸ਼ਨ ਡਿਪੂ ਤੇ ਵੰਡਣ ਵਾਸਤੇ ਆਈ ਕਣਕ ਦੀ ਕੁਆਲਿਟੀ ਨੂੰ ਲੈ ਕੇ ਵੀਡੀਓ ਵਾਇਰਲ ਹੋਈ, ਜਿਸ ਵਿੱਚ ਸਾਫ਼ ਦਿਖਾਇਆ ਗਿਆ ਹੈ ਕਿ ਪਿੰਡ ਵਾਸੀਆਂ ਨੂੰ ਜੋ ਤਿੰਨ ਮਹੀਨਿਆਂ ਬਾਅਦ ਸਰਕਾਰ ਵੱਲੋਂ ਕਣਕ ਦਿੱਤੀ ਜਾ ਰਹੀ ਹੈ, ਉਹ ਬੇਹੱਦ ਘਟੀਆ ਦਰਜੇ ਦੀ ਹੈ, ਜਿਸ ਵਿੱਚ ਵੱਡੇ ਵੱਡੇ ਢੇਲੇ ਬਣੇ ਹੋਏ ਹਨ ਤੇ ਕਣਕ ਨੂੰ ਉੱਲੀ ਵੀ ਲੱਗੀ ਹੋਈ ਹੈ। ਪਿੰਡ ਵਾਸੀਆਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਪਿੰਡ ਵਾਲਿਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਤਿੰਨ ਚਾਰ ਮਹੀਨਿਆਂ ਤੋਂ ਕਣਕ ਨਹੀਂ ਮਿਲੀ ਤੇ ਜੇਕਰ ਕਣਕ ਮਿਲਦੀ ਹੈ ਤਾਂ ਉਸ ਦੀ ਕੁਆਲਿਟੀ ਬੜੀ ਮਾੜੀ ਹੁੰਦੀ ਹੈ।
ਕੋਈ ਕਣਕ ਨਹੀਂ ਮਿਲੀ। ਹੁਣ ਇੱਕ ਮਹੀਨੇ ਦੀ ਕਣਕ ਦਿੱਤੀ ਗਈ ਹੈ ਪੰਜ ਕਿਲੋ, ਉਹ ਹੀ ਇੰਨੀ ਖਰਾਬ ਕਣਕ ਦਿੱਤੀ ਗਈ ਹੈ, ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਇਹ ਡਿਪੂ ਵਾਲੇ ਹੋਏ ਭਾਵੇਂ ਇੰਸਪੈਕਟਰ ਹੋਏ, ਇਹ ਸਰਕਾਰ ਨੂੰ ਬਦਨਾਮ ਕਰ ਰਹੇ ਨੇ। ਪਿੱਛੋਂ ਕਣਕ ਸਾਫ਼ ਆ ਰਹੀ ਹੈ, ਪੁਰਾਣਾ ਕੋਟਾ ਚੱਕ ਕੇ ਵੰਡ ਰਹੇ ਨੇ, ਨਾਲ ਕਣਕ ਗਲਤ ਵੰਡੀ ਗਈ ਹੈ। ਲੋਕੀ ਝੋਨਾ ਲਾਉਣ ਜਾਂਦੇ ਨੇ ਸਾਰੇ ਸਵੇਰੇ ਮਾਰਨਿੰਗ ਟਾਈਮ ਤੇ ਸ਼ਾਮ ਨੂੰ ਆਉਂਦੇ ਨੇ। ਕਣਕ ਸ਼ਾਮ ਨੂੰ ਵੰਡੇ ਜੇ ਮਾਰਨਿੰਗ ਟਾਈਮ ਵੰਡੇ, ਇਹਨਾਂ ਨੇ ਸਿਖਰ ਦੁਪਹਿਰੇ ਕਣਕ ਵੰਡੀ ਗਈ ਹੈ ਤੇ ਲੋਕਾਂ ਨੂੰ ਖਰਾਬ ਕਰਿਆ ਹੈ। ਭਾਵੇਂ ਕਣਕ ਕਿਸੇ ਨੇ ਵੰਡੀ ਹੈ, ਵੰਡਾਈ ਹੈ, ਜੇ ਕਣਕ ਗਲਤ ਵੰਡੀ ਹੈ ਉਹ ਤੇ ਕਾਰਵਾਈ ਕੀਤੀ ਜਾਵੇ, ਭਾਵੇਂ ਡਿਪੂ ਵਾਲਾ ਹੋਵੇ ਭਾਵੇਂ ਇੰਸਪੈਕਟਰ ਹੋਵੇ, ਤੇ ਸਰਕਾਰ ਨੂੰ ਤੇ ਮੌਜੂਦੇ ਵਿਧਾਇਕ ਨੂੰ ਬਦਨਾਮ ਕਰ ਰਹੇ ਨੇ।
ਹਾਂਜੀ ਬਾਈ ਜੀ, ਆਪਾਂ ਦੱਸੀ ਕੁਛ।
ਜੋ ਕੱਲ ਪਿੰਡ ਚਵਾੜਿਆਂ ਵਾਲੀ ਡਿਪੂ ਹੋਲਡਰ ਵੱਲੋਂ ਕਣਕ ਵੰਡੀ ਗਈ ਹੈ, ਉਹਦੇ ਵਿੱਚ ਵੀਡੀਓ ਦੇ ਵਿੱਚ ਸਰੇਆਮ ਦੇਖਿਆ ਜਾ ਰਿਹਾ ਹੈ ਕਿ ਡਿਪੂ ਹੋਲਡਰ ਜੋ ਰੂਲ ਮੁਤਾਬਕ ਕਣਕ ਵੰਡਣੀ ਚਾਹੀਦੀ ਹੈ, ਉਹਨਾਂ ਨੂੰ ਕੋਈ ਵੀ ਰੂਲ ਉਹਨੇ ਫੋਲੋ ਨਹੀਂ ਕੀਤਾ, ਜਦੋਂ ਕਿ ਪੰਜ ਵਜੇ ਤੋਂ ਬਾਅਦ ਆਪਾਂ ਕੋਈ ਕਣਕ ਨਹੀਂ ਵੰਡ ਸਕਦੇ। ਹੁਣ ਉਹਨੇ ਆ ਕੇ ਸੱਤ ਪੰਜ ਸਾਢੇ ਪੰਜ ਸੱਤ ਵਜੇ ਆ ਕੇ ਕਣਕ ਵੰਡੀ ਹੈ, ਉਹ ਵੀ ਇੱਕ ਗਲਤ ਰੂਲ ਹੈ। ਔਰ ਜੋ ਕਣਕ ਜੋ ਅਸਲ ਦੇ ਵਿੱਚ ਵੰਡਣੀ ਚਾਹੀਦੀ ਸੀ ਸਾਫ਼ ਕਣਕ, ਉਹ ਵੀ ਨਹੀਂ ਹੈਗੀ। ਟਰਾਲੀ ਦੇ ਵਿੱਚ ਵੀਡੀਓ ਵੇਖੋਗੇ ਤੁਸੀਂ, ਇੰਨੀ ਕੁ ਗੰਦੀ ਕਣਕ ਹੈ ਕਿ ਜਿਹਨੂੰ ਪਸ਼ੂ ਵੀ ਨਹੀਂ ਖਾ ਸਕਦੇ। ਇਹੋ ਜਿਹੀ ਕਣਕ ਡਿਪੂ ਹੋਲਡਰ ਇੱਥੇ ਮੇਰੇ ਪਿੰਡ ਦੇ ਵਿੱਚ ਆ ਕੇ ਵੰਡ ਰਿਹਾ। ਇਸ ਤੇ ਮੈਂ ਕਹਿੰਦਾ ਵੀ ਬਣਦੀ ਕਾਰਵਾਈ ਜੋ ਚਾਹੇ ਉਹ ਇੰਸਪੈਕਟਰ ਨੇ ਭੇਜੀ ਹੋਵੇ ਕਣਕ, ਚਾਹੇ ਉਹਨੇ ਡਿਪੂ ਹੋਲਡਰ ਨੇ ਲਿਆਂਦੀ ਹੋਵੇ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਫਾਜ਼ਿਲਕਾ ਪੁਲਿਸ ਨੇ ਬਲਾਤਕਾਰ ਦੇ ਦੋਸ਼ੀ ਨੂੰ ਕਾਬੂ ਕੀਤਾ, ਜਿਸ ਤੋਂ ਬਾਅਦ ਸੰਬੰਧਿਤ ਪੁਲਿਸ ਅਧਿਕਾਰੀ ਦੀ ਦੋਸ਼ੀ ਦਾ ਮੈਡੀਕਲ ਕਰਵਾਉਣ ਲਈ ਉਸ ਨੂੰ ਸਰਕਾਰੀ ਹਸਪਤਾਲ ਫਾਜ਼ਿਲਕਾ ਲੈ ਕੇ ਪੁੱਜੇ, ਜਿੱਥੇ ਉਸ ਦਾ ਮੈਡੀਕਲ ਕਰਵਾ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਏਐਸਆਈ ਗੁਰਦਿਆਲ ਸਿੰਘ ਨੇ ਦੱਸਿਆ ਕਿ ਦੋਸ਼ੀ ਮਨਪ੍ਰੀਤ ਸਿੰਘ ਨਿਵਾਸੀ ਨਵੀਂ ਆਬਾਦੀ ਫਾਜ਼ਿਲਕਾ ਤੇ ਤੇਰਾਂ ਤਰੀਕ ਨੂੰ ਥਾਣਾ ਸਿਟੀ ਫਾਜ਼ਿਲਕਾ ਵਿਖੇ ਤਿੰਨ ਸੌ ਛਿਹੱਤਰ ਆਈਪੀਸੀ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਤੋਂ ਹੀ ਦੋਸ਼ੀ ਫਰਾਰ ਚੱਲ ਰਿਹਾ ਸੀ।
ਮੁਕੱਦਮਾ ਨੰਬਰ ਇੱਕ ਸੌ ਇਕਿਆਸੀ ਹੈ ਜੀ, ਤੇਰਾਂ ਦਸ ਦੋ ਹਜ਼ਾਰ ਤੇਈ ਨੂੰ ਸਿਟੀ ਫਾਜ਼ਿਲਕਾ ਦਰਜ ਹੋਇਆ ਸੀਗਾ ਮਨਪ੍ਰੀਤ ਦੇ ਖਿਲਾਫ ਜੀ, ਨਵੀਂ ਆਬਾਦੀ ਫਾਜ਼ਿਲਕਾ ਦੇ ਗਈ ਹੈ। ਔਰਤ ਨੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀ ਵੀ ਮੇਰੇ ਨਾਲ ਧੱਕੇ ਦਾ ਨਾਲ ਜਦ ਸਰੀਰਕ ਸੰਬੰਧ ਬਣਾਏ ਸੀ। ਤਿੰਨ ਸੌ ਛਿਹੱਤਰ ਆਈਪੀ ਦਾ ਮੁਕੱਦਮਾ ਦਰਜ ਹੋਇਆ ਜੀ। ਪਹਿਲਾਂ ਰੇਡ ਕੀਤੇ ਆ, ਨਹੀਂ ਗ੍ਰਿਫਤਾਰ ਹੋਇਆ। ਕੱਲ੍ਹ ਇਹਨੂੰ ਜਿਹੜਾ ਗ੍ਰਿਫਤਾਰ ਕੀਤਾ ਸੀਗਾ ਅਠਾਈ ਖਤਮ ਜੀ। ਅੱਜ ਇਹਦਾ ਮੈਡੀਕਲ ਕਰਾ ਕੇ ਪੇਸ਼ ਅਦਾਲਤ ਵਿੱਚ। ਇਹ ਨਵੀਂ ਆਬਾਦੀ ਫਾਜ਼ਿਲਕਾ ਜੀ, ਮਨਪ੍ਰੀਤ ਸੰਧੂ। ਤਿੰਨ ਸੌ ਛਿਹੱਤਰ ਆਈਪੀਸੀ ਦਾ ਮੁਕੱਦਮਾ ਹੈ ਜੀ। ਇਹ ਤੇਰਾਂ ਨੌ ਤੇਰਾਂ ਦਸ ਦੋ ਹਜ਼ਾਰ ਤੇਈ ਦਾ ਜੀ। ਘਟਨਾ ਦੀ ਮਿਤੀ ਜਿਹੜੀ ਸੱਤ ਦਸ ਤੇਈ।
ਜਲਾਲਾਬਾਦ ਲੈਬ ਟੈਕਨੀਸ਼ੀਅਨ ਨੇ ਰਿਪੋਰਟ ਲੈਣ ਆਈ ਲੜਕੀ ਨੂੰ ਦੱਸਿਆ ਕੈਂਸਰ, ਤਾਂ ਲੜਕੀ ਹੋਈ ਬੇਹੋਸ਼। ਜਾਣਕਾਰੀ ਮੁਤਾਬਿਕ ਜਲਾਲਾਬਾਦ ਹਲਕੇ ਦੇ ਪਿੰਡ ਜਮਾਲਗੜ੍ਹ ਸ਼ਿੰਬੇਵਾਲਾ ਦੇ ਰਹਿਣ ਵਾਲੇ ਰਾਜਕੁਮਾਰ ਨੇ ਦੱਸਿਆ ਕਿ ਉਸ ਦੀ ਲੜਕੀ ਦਾ ਇਲਾਜ ਜਲਾਲਾਬਾਦ ਦੇ ਸਿਵਲ ਹਸਪਤਾਲ ਤੇ ਚੱਲ ਰਿਹਾ ਸੀ, ਜਿੱਥੇ ਡਾਕਟਰ ਨੇ ਉਹਨਾਂ ਨੂੰ ਰਿਪੋਰਟਾਂ ਕਰਾਉਣ ਲਈ ਕਿਹਾ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਹੀ ਬਣੀ ਕ੍ਰਿਸ਼ਨਾ ਲੈਬ ਦੇ ਵਿੱਚ ਸੈਂਪਲ ਦਿੱਤੇ। ਜਦੋਂ ਉਹ ਆਪਣੀ ਲੜਕੀ ਦੀ ਰਿਪੋਰਟ ਲੈਣ ਗਏ ਤਾਂ ਪਹਿਲਾਂ ਲੈਬ ਟੈਕਨੀਸ਼ੀਅਨ ਦੇ ਵੱਲੋਂ ਉਸ ਨੂੰ ਕਿਸੇ ਹੋਰ ਦੀ ਰਿਪੋਰਟ ਦਿੱਤੀ ਗਈ, ਜਿਸ ਤੋਂ ਬਾਅਦ ਉਹ ਵਾਪਸ ਮੁੜੇ ਅਤੇ ਉਹਨਾਂ ਨੇ ਲੈਬ ਟੈਕਨੀਸ਼ੀਅਨ ਨੂੰ ਕਿਹਾ ਕਿ ਤੁਸੀਂ ਗਲਤ ਰਿਪੋਰਟ ਦਿੱਤੀ ਹੈ, ਤਾਂ ਉਹਨਾਂ ਅਗਲੇ ਦਿਨ ਆਉਣ ਲਈ ਕਿਹਾ ਹੈ।
ਹੂੰ
ਇਹਨਾਂ ਨੇ ਕੈਂਸਰ ਦੇਤੀ ਜੀ। ਮੇਰਾ ਆਪਣਾ ਲੈਬ ਦਾ ਕੰਮ ਆ, ਮੈਂ ਉਹੀ ਸੈਂਪਲ ਆਪਣਾ ਦੁਬਾਰਾ ਭੇਜਿਆ ਆ। ਸਿਸਟਰ ਦਾ ਸੈਂਪਲ ਸੀਗਾ, ਸਿਸਟਰ ਦਾ ਸੈਂਪਲ ਲੈ ਕੇ ਦੁਬਾਰਾ ਭੇਜਿਆ ਥਾਇਰੋਕੇਅਰ ਕੰਪਨੀ ਦੇ।
ਹੂੰ ਹੂੰ
ਰਿਪੋਰਟ ਬਿਲਕੁਲ ਨੋਰਮਲ ਹੈ, ਬਿਲਕੁਲ ਨੋਰਮਲ ਹੈ।
ਹੂੰ
ਜਦ ਇਹਨਾਂ ਨੇ ਰਿਪੋਰਟ ਦਿੱਤੀ, ਵਿੱਚ ਕੈਂਸਰ ਆਈ, ਦੀਦੀ ਹਰੀ ਕੈਂਸਰ ਦੇ ਨਾਮ ਸੁਣ ਕੇ ਬੇਹੋਸ਼ ਹੋ ਗਏ ਸੀਗੇ ਵੀ ਹੋ ਕੀ ਗਿਆ ਆ।
ਹੂੰ ਪਹਿਲਾਂ ਕਿਸੇ ਹੋਰ ਦੀ ਰਿਪੋਰਟ ਦੇਤੀ, ਦੂਜੀ ਵਾਰੀ ਕੈਂਸਰ ਵਾਲੀ ਰਿਪੋਰਟ ਦੇਤੀ।
ਪਹਿਲਾਂ ਰਿਪੋਰਟ ਕਿਸੇ, ਹਾਂਜੀ, ਦੂਸਰੀ ਵਾਰ ਕੈਂਸਰ ਵਾਲੀ ਰਿਪੋਰਟ ਦੇਤੀ ਜੋ ਕਿ ਨੋਰਮਲ ਸੀਗੀ।
ਸਰ, ਕਿਆ ਕਿਆ ਨਾਮ ਹੈ ਆਪਕਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ।
ਜੀ ਜੀ।
ਕਿਵੇਂ ਗਲਤ ਚਲੀ ਗਈ ਰਿਪੋਰਟ?
ਨਹੀਂ ਵੀਰੇ, ਜਿਹੜੀ ਰਿਪੋਰਟ ਅੱਗੋਂ ਆਈ ਹੈ ਮੈਂ ਤਾਂ ਉਹੀ ਦੇਣੀ ਹੈ ਕੰਪਨੀ ਵੱਲੋਂ।
ਅੱਛਾ, ਕੰਪਨੀ ਵਾਲੀ ਗਲਤ ਆ ਗਈ।
ਨਹੀਂ ਵੀਰੇ, ਕੈਂਸਰ ਜਿਹੜਾ ਕਹਿ ਰਿਹਾ ਕੈਂਸਰ ਆਇਆ, ਮੈਂ ਤਾਂ ਉਹੀ ਦੇਣੀ ਹੈ, ਮੈਂ ਸੈਂਪਲ ਇੱਥੇ ਕਲੈਕਟ ਕਰਦਾ।
ਨਹੀਂ ਨਹੀਂ, ਉਹ ਕਹਿੰਦੇ ਪਹਿਲਾਂ ਰਿਪੋਰਟ ਕੋਈ ਗਲਤ ਦੇਤੀ ਸੀ ਕਿਸੇ ਹੋਰ ਦੀ।
ਨਹੀਂ ਵੀਰੇ, ਇਹ ਨਹੀਂ।
ਤੁਹਾਡੇ ਸਾਹਮਣੇ ਆ ਜੀ, ਤੁਹਾਡੇ ਸਾਹਮਣੇ ਆ, ਕੈਮਰੇ ਦੇ ਸਾਹਮਣੇ ਸਭ ਨੂੰ ਦਿਖਾਈ ਆ ਰਿਪੋਰਟ, ਨੇਹਾ ਰਾਣੀ ਦੀ ਰਿਪੋਰਟ ਇਹਨਾਂ ਨੇ
ਨਹੀਂ, ਕੈਂਸਰ ਜਿਹੜੀ ਰਿਪੋਰਟ ਆਈ ਕੈਂਸਰ ਦੀ, ਬਾਅਦ ਚੋਂ ਇਹ ਕਹਿੰਦੇ ਅਸੀਂ ਚੈੱਕ ਕਰਾਇਆ ਤੇ ਉਹ ਤਾਂ ਆਇਆ ਹੀ ਨਹੀਂਗਾ।
ਇਹਨਾਂ ਦੇ ਸਾਹਮਣੇ ਆ ਜੀ, ਦੁਬਾਰਾ ਦਿਖਾ ਦਿੰਦਾ।
ਵੀਰੇ, ਜਿਹੜੇ ਸਾਡੀ ਕੰਪਨੀ ਤੇ ਕ੍ਰਿਸ਼ਨਾ ਤੇ ਜੋ ਆਇਆ, ਅਸੀਂ ਤਾਂ ਉਹੀ ਰਿਜ਼ਲਟ ਦੇਣਾ ਇਹਨਾਂ ਨੂੰ।
ਨਹੀਂ, ਜਿਹੜੇ ਤੁਸੀਂ ਸੈਂਪਲ ਲਏ ਸੀ
ਤੁਸੀਂ ਤਾਂ ਗਲਤ
ਹਾਂਜੀ ਹਾਂਜੀ ਹਾਂਜੀ।
ਉਹ ਉਹੀ ਭੇਜੇ ਸੀ, ਕਿਤੇ ਹੋਰ ਗਲਤ ਤਾਂ ਨਹੀਂ ਭੇਜਤੇ?
ਨਹੀਂ, ਬਿਲਕੁਲ ਉਹੀ ਆ।
ਫਿਰ ਇਹ
ਤੇ ਰਿਜ਼ਲਟ ਇਹਦਾ ਮਤਲਬ ਜੋ ਆਇਆ ਕੈਂਸਰ ਦਾ ਉਹ ਸਹੀ ਆਇਆ,
ਹਾਂਜੀ, ਸਾਡੇ ਵੱਲੋਂ ਉਹੀ ਰਿਜ਼ਲਟ ਹੈ ਜਿਹੜਾ ਆਇਆ।
ਤੇ ਫਿਰ ਉਹ ਦੂਜੀ ਥਾਂ ਤੇ ਕਿਵੇਂ ਗਲਤ ਹੋ ਗਿਆ?
ਜੇ ਜਾ ਜੇ ਹੋਰ ਜੇ ਦੁਬਾਰਾ ਤੁਸੀਂ ਕਰਨੇ, ਅਸੀਂ ਰਿਪੀਟ ਸੈਂਪਲ ਲਵਾ ਦਿੰਦੇ ਹਾਂ।
ਮਤਲਬ ਕਹਿਣ ਦਾ ਹੁਣ ਤਾਂ ਅਸੀਂ ਰਿਪੀਟ ਕਰਵਾ ਹੀ ਲਿੱਤਾ ਆ ਜੀ।
ਉਹ ਤਾਂ ਉਹਨਾਂ ਨੇ ਹੋਰ ਕਿਤੋਂ ਰਿਪੀਟ ਕਰਾਤਾ।
ਤੇ ਅਸੀਂ ਉੱਥੋਂ ਦੁਬਾਰਾ ਫਿਰ ਕਰ ਲੈਂ ਜੇ ਤੁਹਾਨੂੰ ਜ਼ਿਆਦਾ ਲੱਗਦਾ ਹੈ।
ਕੌਣ ਹੈ ਇਹ, ਇਹਦਾ ਮਾਲਕ ਕੌਣ ਹੈ?
ਇਹਦਾ ਮਾਲਕ ਤਾਂ ਪੂਨੇ ਤੋਂ ਹੈ ਜੀ।
ਪੂਨੇ ਤੋਂ।
ਜੀ ਜੀ।
ਅੱਛਾ।
ਮੋਟਰਸਾਈਕਲ ਤੇ ਸਵਾਰ ਪਤੀ ਪਤਨੀ ਲੁਧਿਆਣਾ ਸਾਈਡ ਤੋਂ ਜਦੋਂ ਆ ਰਹੇ ਸਨ ਤਾਂ ਸਵਿਫਟ ਗੱਡੀ ਦੀ ਚਪੇਟ ਦੇ ਵਿੱਚ ਆਉਣ ਕਾਰਨ ਸੜਕੀ ਦੁਰਘਟਨਾਗ੍ਰਸਤ ਹੋ ਗਏ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਬਜ਼ੁਰਗ ਪਤੀ ਪਤਨੀ ਵਿੱਚੋਂ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਪਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਡਾਕਟਰ ਵੱਲੋਂ ਜ਼ਖਮੀ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਪਵਿੱਤਰ ਕੌਰ ਉਮਰ ਪਚਵੰਜਾ ਸਾਲ ਅਤੇ ਜ਼ਖਮੀ ਗੁਰਪ੍ਰੀਤ ਸਿੰਘ ਅਠਵੰਜਾ ਸਾਲ ਹੋਈ ਹੈ। ਬਜ਼ੁਰਗ ਪਤੀ ਪਤਨੀ ਪਿੰਡ ਮਾਨਕੀ ਕਿਸੇ ਰਿਸ਼ਤੇਦਾਰ ਦੇ ਘਰ ਦੁੱਖ ਦਾ ਅਫਸੋਸ ਕਰਨ ਲਈ ਜਾ ਰਹੇ ਸਨ।
ਹਾਂਜੀ, ਇੱਥੇ ਨਾ ਮਤਲਬ ਮਤਲਬ ਛੰਦਣਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸਿਜ਼ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੀਨਲ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈਥ ਹੋ ਗਈ।
ਅਹ ਕਿਸ ਗੱਡੀ ਦੇ ਨਾਲ ਹੋਇਆ ਜਾਂ ਕੀ?
ਇਹਦੇ ਬਾਰੇ ਨਹੀਂ ਪਤਾ ਗੱਡੀ ਕਿਹੜੀ ਸੀ, ਵੀ ਇਹਨਾਂ ਨੂੰ ਟੈਕਸੀ ਲੈ ਕੇ ਆਏ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।